ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਇੱਕ ਵੱਖਰੀ ਜਿਹੀ ਕਹਾਣੀ ਆ। ਇਸ ਤਰ੍ਹਾਂ ਦੀ ਕਹਾਣੀ ਆਪਾਂ ਕਦੇ ਵੀ ਤੁਹਾਡੇ ਨਾਲ ਸਾਂਝੀ ਨਹੀਂ ਕੀਤੀ ਤੇ ਨਾ ਹੀ ਤੁਸੀਂ ਇਸ ਤਰ੍ਹਾਂ ਦੀ ਕੋਈ ਕਹਾਣੀ ਸੁਣੀ ਹੋਵੇਗੀ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹਨਾ, ਬੋਰਡ ਦੇ ਐਗਜ਼ਾਮ ਹੁੰਦੇ ਆ ਤਾਂ ਬਹੁਤ ਸਾਰੇ ਬੱਚੇ ਆ ਜਿਹੜੀਆਂ ਆਪਣੀਆਂ ਆਨਸਰ ਸ਼ੀਟਾਂ ਹੁੰਦੀਆਂ, ਉਹਦੇ ਤੇ ਟੀਚਰ ਬਾਰੇ ਇੱਕ ਨੋਟ ਲਿਖ ਜਾਂਦੇ ਆ ਕਿ ਮੈਨੂੰ ਪਾਸ ਕਰ ਦਿਓ, ਮੈਨੂੰ ਹਨਾ, ਮੈਂ ਜੇ ਫੇਲ ਹੋ ਗਿਆ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜੂ, ਇੱਦਾਂ ਇੱਦਾਂ ਦੀਆਂ ਗੱਲਾਂ। ਇਸੇ ਤਰ੍ਹਾਂ ਦੀ ਇੱਕ ਕਹਾਣੀ, 10ਵੀਂ ਦੇ ਪੇਪਰਾਂ ਦੇ ਵਿੱਚ ਇੱਕ ਕੁੜੀ ਨੇ ਅਜਿਹਾ ਨੋਟ ਲਿਖਿਆ ਤੇ ਨੋਟ ਲਿਖ ਕੇ ਨਾਲ ਆਪਣਾ ਫੋਨ ਨੰਬਰ ਦਿੱਤਾ ਤੇ ਉਹਦੀ ਆਨਸਰ ਸ਼ੀਟ ਵੇਖ ਕੇ ਜਿਹੜਾ ਪੇਪਰ ਚੈੱਕ ਕਰਨ ਵਾਲਾ ਅਧਿਆਪਕ ਸੀ, ਉਹ ਮਜਬੂਰ ਹੋ ਗਿਆ ਉਸ ਕੁੜੀ ਨੂੰ ਫੋਨ ਕਰਨ ਲਈ। ਤੇ ਫਿਰ ਉਸ ਟੀਚਰ ਨੇ ਉਸ ਕੁੜੀ ਨਾਲ ਜੋ ਕੀਤਾ। ਰਾਜਵੀਰ 10ਵੀਂ ਦੇ ਪੇਪਰ ਦਿੰਦੀ ਆ ਤੇ ਪੇਪਰ ਦੇ ਕੇ ਉਹ ਆਪਣੀ ਜਿਹੜੀ ਆਨਸਰ ਸ਼ੀਟ ਆ, ਉਹਦੇ ਪਿੱਛੇ ਇੱਕ ਨੋਟ ਲਿਖਦੀ ਆ ਕਿ ਸਰ, ਕੋਸ਼ਿਸ਼ ਕਰਨਾ ਤੁਸੀਂ ਮੇਰਾ ਕੋਈ ਨੰਬਰ ਨਹੀਂ ਕੱਟਣਾ, ਮੈਨੂੰ ਵਧੀਆ ਨੰਬਰ ਦੇਣੇ ਆ, ਮੇਰੀ ਜ਼ਿੰਦਗੀ ਦਾ ਸਵਾਲ ਆ। ਨਾਲ ਉਹ ਆਪਣਾ ਫੋਨ ਨੰਬਰ ਦਿੰਦੀ ਆ ਤੇ ਕਹਿੰਦੀ ਆ ਕਿ ਜੇ ਹੋ ਸਕੇ ਤਾਂ ਮੈਨੂੰ ਇਸ ਫੋਨ ਨੰਬਰ ਤੇ ਫੋਨ ਜ਼ਰੂਰ ਕਰਨਾ। ਅਧਿਆਪਕ ਪੇਪਰ ਚੈੱਕ ਕਰ ਰਿਹਾ ਸੀ। ਪੇਪਰ ਚੈੱਕ ਕਰਦਿਆਂ ਰਾਜਵੀਰ ਦਾ ਪੇਪਰ ਆ ਜਾਂਦਾ। ਰਾਜਵੀਰ ਦਾ ਪੇਪਰ ਚੈੱਕ ਕਰਦਾ ਤੇ ਉਹ ਨਾ ਬੜਾ ਹੈਰਾਨ ਹੁੰਦਾ ਕਿ ਕਿੰਨੀ ਸੋਹਣੀ ਲਿਖਾਈ ਹੈ ਕੁੜੀ ਦੀ ਤੇ ਕਿੰਨਾ ਸੋਹਣਾ ਪੇਪਰ ਕੀਤਾ। ਚਲੋ, ਪੇਪਰ ਚੈੱਕ ਕਰਨ ਤੋਂ ਬਾਅਦ ਜਦੋਂ ਉਹ ਲਾਸਟ ਵਾਲੀ ਸ਼ੀਟ ਤੇ ਆਉਂਦਾ ਤਾਂ ਉਹ ਨੋਟ ਪੜ੍ਹਦਾ ਤੇ ਨਾਲ ਫੋਨ ਨੰਬਰ। ਉਹ ਹੈਰਾਨ ਹੁੰਦਾ ਵੀ ਇੰਨੀ ਹੁਸ਼ਿਆਰ ਕੁੜੀ ਜਿਹਨੇ ਇੰਨਾ ਵਧੀਆ ਪੇਪਰ ਕੀਤਾ ਤੇ ਨਾਲ ਨੋਟ ਕਿਉਂ ਲਿਖਿਆ ਵੀ ਮੈਨੂੰ ਵਧੀਆ ਨੰਬਰ ਦੇਣੇ। ਉਹਦੇ ਮਨ 'ਚ ਨਾ ਸ਼ੰਕਾ ਪੈਦਾ ਹੁੰਦੀ ਆ। ਉਹ ਸੋਚਦਾ ਵੀ ਇਹਦਾ ਮਤਲਬ ਇਹਨੇ ਜਿਹੜਾ ਪੇਪਰ ਆ ਇਹ ਪਹਿਲਾਂ ਕਿਸੇ ਹੋਰ ਦੇ ਹੱਥ ਲੱਗਿਆ ਹੋਊ ਤੇ ਉਹਨੇ ਇਹਦਾ ਮਿਸਯੂਜ ਕੀਤਾ ਹੋਊ ਕੁੜੀ ਦਾ, ਵੀ ਉਹਨੇ ਨੋਟ ਪੜ੍ਹਿਆ ਹੋਣਾ, ਫੋਨ ਕੀਤਾ ਹੋਣਾ, ਉਹਨੂੰ ਬਲੈਕਮੇਲ ਕੀਤਾ ਹੋਊ ਤੇ ਉਹਦੀ ਥਾਂ ਤੇ ਮਤਲਬ ਇਹ ਆਨਸਰ ਸ਼ੀਟ ਇਹ ਲਾਤੀ ਹੋਣੀ ਆ ਤੇ ਨੋਟ ਉਵੇਂ ਰਹਿਣ ਦਿੱਤਾ ਹੋਊਗਾ। 100 ਤਰ੍ਹਾਂ ਦੇ ਸਵਾਲ ਉਹਦੇ ਦਿਮਾਗ ਦੇ ਵਿੱਚ ਆਉਂਦੇ ਆ ਤੇ ਉਹ ਫੋਨ ਨੰਬਰ ਜਿਹੜਾ ਹੈਗਾ ਉਹਨੂੰ ਫੋਨ ਨੂੰ ਮਿਲਾ ਲੈਂਦਾ। ਫੋਨ ਮਿਲਾਉਂਦਾ ਤਾਂ ਅੱਗੋਂ ਰਾਜਵੀਰ ਦੀ ਜਿਹੜੀ ਮੰਮੀ ਆ ਉਹ ਫੋਨ ਚੁੱਕਦੀ ਆ। ਉਹ ਕਹਿੰਦਾ ਕਿ ਕੀ ਇਹ ਰਾਜਵੀਰ ਦਾ ਨੰਬਰ ਹੈ? ਤਾਂ ਰਾਜਵੀਰ ਦੀ ਮਾਂ ਕਹਿੰਦੀ ਹੈ ਕਿ ਰਾਜਵੀਰ ਦਾ ਨੰਬਰ ਨਹੀਂ, ਨੰਬਰ ਤਾਂ ਮੇਰਾ ਹੀ ਆ, ਪਰ ਰਾਜਵੀਰ ਮੇਰੀ ਬੇਟੀ ਆ।
ਉਹ ਕਹਿੰਦਾ ਕਿ ਤੁਹਾਡੀ ਬੇਟੀ ਕੀ ਕਰਦੀ ਆ? ਕਹਿੰਦੀ, ਕੁਛ ਨਹੀਂ, ਮੇਰੀ ਬੇਟੀ ਤਾਂ ਬਸ ਮੇਰੇ ਨਾਲ ਘਰੇ ਕੰਮ ਕਰਾਉਂਦੀ ਆ, 10ਵੀਂ ਦੇ ਪੇਪਰ ਦਿੱਤੇ ਆ। ਉਹ ਕਹਿੰਦਾ, ਕੀ ਮੈਂ ਤੁਹਾਡੀ ਕੁੜੀ ਨਾਲ ਗੱਲ ਕਰ ਸਕਦਾ? ਉਹ ਕਹਿੰਦੀ ਕਿ ਤੁਸੀਂ ਕੌਣ ਹੋ? ਉਹ ਕਹਿੰਦਾ ਕਿ ਮੈਂ ਉਹਦਾ ਮਾਸਟਰ ਬੋਲ ਰਿਹਾ। ਉਹ ਕਹਿੰਦੀ ਵੀ ਅਸੀਂ ਤਾਂ ਕਿਸੇ ਮਾਸਟਰ ਨੂੰ ਨੰਬਰ ਹੀ ਨਹੀਂ ਦਿੱਤਾ। ਉਹ ਕਹਿੰਦਾ ਕਿ ਜਿਹੜੇ ਬੋਰਡ ਦੇ ਪੇਪਰ ਹੋਏ ਆ, ਉਹਦੇ ਤੋਂ ਮੈਨੂੰ ਤੁਹਾਡਾ ਨੰਬਰ ਮਿਲਿਆ, ਮੈਂ ਰਾਜਵੀਰ ਨਾਲ ਗੱਲ ਕਰਨਾ ਚਾਹੁੰਦਾ। ਉਹ ਕਹਿੰਦੀ ਕਿ ਨਹੀਂ, ਰਾਜਵੀਰ ਤਾਂ ਹੁਣ ਘਰ ਨਹੀਂ ਹੈਗੀ। ਚੱਲ ਉਹ ਫੋਨ ਕੱਟ ਦਿੰਦਾ, ਪਰ ਉਹ ਕਈ ਦਿਨ ਰਾਜਵੀਰ ਬਾਰੇ ਸੋਚਦਾ ਰਹਿੰਦਾ ਅਤੇ ਆਖਰ ਨੂੰ ਉਹ ਸੋਚਦਾ ਵੀ ਹਜੇ ਮੈਨੂੰ ਫੋਨ ਨਹੀਂ ਕਰਨਾ ਚਾਹੀਦਾ, ਵੀ ਪੂਰਾ ਰਿਜ਼ਲਟ ਆ ਜਾਣ ਦਿਓ। ਪਰ ਰਾਜਵੀਰ ਦੀ ਮਾਂ ਰਾਜਵੀਰ ਨੂੰ ਸ਼ਾਮ ਨੂੰ ਕਹਿੰਦੀ ਆ ਕਿ ਤੇਰੇ ਕਿਸੇ ਮਾਸਟਰ ਦਾ ਫੋਨ ਆਇਆ ਸੀ, ਤੂੰ ਕਿਹਨੂੰ ਨੰਬਰ ਦਿੱਤਾ? ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਬਾਹਰ ਕਿਸੇ ਨੂੰ ਨੰਬਰ ਨਹੀਂ ਦੇਣਾ। ਉਹ ਕਹਿੰਦੀ ਕਿ ਨਹੀਂ ਮੰਮੀ, ਮੈਂ ਤਾਂ ਕਿਸੇ ਨੂੰ ਨੰਬਰ ਹੀ ਨਹੀਂ ਦਿੱਤਾ। ਡਰ ਜਾਂਦੀ ਆ ਉਹ। ਚੱਲ ਉਹ ਕਹਿੰਦੀ ਕਿ ਇਸ ਨੰਬਰ ਤੋਂ ਫੋਨ ਆਇਆ ਸੀ। ਰਾਜਵੀਰ ਆ ਜਿਹੜੀ, ਉਹ ਫੋਨ 'ਤੇ ਨਿਗਾਹ ਰੱਖਦੀ ਆ ਅਤੇ ਜਦੋਂ ਉਹਦੀ ਮੰਮੀ ਬਾਹਰ ਕੰਮ 'ਤੇ ਜਾਂਦੀ ਆ, ਫੋਨ ਚੱਕ ਕੇ ਉਹ ਉਸੇ ਨੰਬਰ 'ਤੇ ਬੈਕ ਕਾਲ ਕਰਦੀ ਆ ਅਤੇ ਅੱਗੋਂ ਉਹੀ ਟੀਚਰ ਬੋਲ ਰਿਹਾ ਹੁੰਦਾ। ਨੰਬਰ ਪਛਾਣ ਕੇ ਉਹ ਕਹਿੰਦਾ ਕਿ ਹਾਂਜੀ। ਉਹ ਕਹਿੰਦੀ, ਸਰ ਸਤਿ ਸ਼੍ਰੀ ਅਕਾਲ। ਉਹ ਕਹਿੰਦਾ, ਹਾਂਜੀ ਸਤਿ ਸ਼੍ਰੀ ਅਕਾਲ, ਕੌਣ? ਕਹਿੰਦੀ, ਸਰ ਮੈਂ ਰਾਜਵੀਰ ਕੌਰ ਬੋਲ ਰਹੀ ਹਾਂ, ਜਿਹਦਾ ਤੁਸੀਂ ਪੇਪਰ ਚੈੱਕ ਕੀਤਾ। ਸਰ ਮੈਨੂੰ ਦੱਸੋਗੇ ਮੇਰੇ ਪੇਪਰ 'ਚੋਂ ਕਿੰਨੇ ਨੰਬਰ ਆਏ ਆ? ਉਹ ਕਹਿੰਦਾ ਕਿ ਗੁੜੀਆ, ਪੇਪਰ ਤਾਂ ਤੇਰਾ ਬਹੁਤ ਸੋਹਣਾ ਕੀਤਾ, ਨੰਬਰ ਤਾਂ ਬਹੁਤ ਸੋਹਣੇ ਆਏ ਆ, ਮੈਂ ਤੈਨੂੰ ਨੰਬਰ ਦੱਸ ਨਹੀਂ ਸਕਦਾ, ਪਰ ਮੈਂ ਇੱਕ ਗੱਲ ਜਾਣਨਾ ਚਾਹੁੰਦਾ ਕਿ ਤੂੰ ਇੰਨਾ ਵਧੀਆ ਪੇਪਰ ਕੀਤਾ, ਇਹਦਾ ਮਤਲਬ ਤੂੰ ਪੇਪਰ ਨਕਲ ਮਾਰ ਕੇ ਕੀਤਾ ਜਾਂ ਤੇਰਾ ਕਿਸੇ ਨੇ ਪੇਪਰ ਕਰਵਾਇਆ? ਤੈਨੂੰ ਪਤਾ ਤੈਨੂੰ ਕੈਦ ਹੋ ਸਕਦੀ ਆ ਅਤੇ ਜੁਰਮਾਨਾ ਵੀ ਹੋ ਸਕਦਾ। ਰਾਜਵੀਰ ਡਰ ਜਾਂਦੀ ਆ ਅਤੇ ਉਹ ਕਹਿੰਦੀ ਆ ਕਿ ਨਹੀਂ ਸਰ, ਮੈਂ ਖੁਦ ਪੇਪਰ ਕੀਤਾ। ਉਹ ਕਹਿੰਦਾ ਵੀ ਮੈਂ ਕਿਵੇਂ ਯਕੀਨ ਕਰ ਲਾਂ, ਜੇ ਤੂੰ ਖੁਦ ਪੇਪਰ ਕੀਤਾ ਫਿਰ ਤੈਨੂੰ ਨੋਟ ਲਿਖਣ ਦੀ ਕੀ ਲੋੜ ਪਈ ਸੀ? ਉਹ ਕਹਿੰਦੀ ਕਿ ਨਹੀਂ ਸਰ, ਮੇਰੀ ਮਜਬੂਰੀ ਸੀ, ਮੈਨੂੰ ਨੋਟ ਲਿਖਣਾ ਪਿਆ, ਪਰ ਪੇਪਰ ਮੈਂ ਖੁਦ ਕੀਤਾ। ਉਹ ਕਹਿੰਦਾ ਕਿ ਮੈਨੂੰ ਨਹੀਂ ਯਕੀਨ ਆਉਂਦਾ। ਉਹ ਕਹਿੰਦੀ, ਸਰ ਐਂ ਕਰੋ, ਤੁਸੀਂ ਜਿੰਨੇ ਵੀ ਕੁਐਸਚਨ ਮੈਥੋਂ ਸੁਣਨੇ ਆ ਸੁਣ ਸਕਦੇ ਹੋ। ਚਲੋ ਟੀਚਰ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਆਉਂਦੀ ਆ। ਉਹ ਜਿਹੜੇ ਆਨਸਰ ਸ਼ੀਟ 'ਤੇ ਉਹਨੇ ਆਨਸਰ ਦਿੱਤੇ ਹੁੰਦੇ ਉਹਨਾਂ 'ਚੋਂ ਕਈ ਕੁਐਸਚਨ ਕਰਦਾ ਉਹਨੂੰ ਅਤੇ ਉਹ ਸਾਰੇ ਆਨਸਰ ਆ ਨਾ ਜਿਹੜੇ ਵਧੀਆ ਤਰੀਕੇ ਨਾਲ ਸੁਣਾ ਦਿੰਦੀ ਆ ਅਤੇ ਟੀਚਰ ਆ ਜਿਹੜਾ ਉਹਨੂੰ ਸ਼ਾਬਾਸ਼ ਦਿੰਦਾ ਅਤੇ ਉਹਨੂੰ ਕਹਿੰਦਾ ਕਿ ਠੀਕ ਹੈ ਪੁੱਤਰ, ਤੇਰੇ ਵਧੀਆ ਨੰਬਰ ਆਏ ਆ। ਇਹ ਕਹਿ ਕੇ ਉਹ ਫੋਨ ਕੱਟ ਦਿੰਦਾ। ਰਾਜਵੀਰ ਦੁਬਾਰਾ ਨੰਬਰ ਲਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਟੀਚਰ ਦਾ ਨੰਬਰ ਬੰਦ ਆ ਰਿਹਾ ਹੁੰਦਾ ਅਤੇ ਟੀਚਰ ਨੇ ਨੰਬਰ ਇਸ ਕਰਕੇ ਬੰਦ ਕੀਤਾ ਸੀ ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਇਨ ਫਿਊਚਰ ਹੈ ਨਾ ਕੋਈ ਗੱਲ ਆਵੇ ਬਾਹਰ ਨਿਕਲ ਕੇ ਵੀ ਇਸ ਕੁੜੀ ਦਾ ਕੋਈ ਨੁਕਸਾਨ ਹੋਵੇ। ਚਲੋ ਰਿਜ਼ਲਟ ਆ ਜਿਹੜਾ ਤਿਆਰ ਹੋ ਜਾਂਦਾ ਅਤੇ ਜਦੋਂ ਰਿਜ਼ਲਟ ਤਿਆਰ ਹੁੰਦਾ ਅਤੇ 10ਵੀਂ ਦਾ ਨਤੀਜਾ ਆਉਂਦਾ, ਅਖਬਾਰ ਦੇ ਵਿੱਚ ਮੈਰਿਟ ਦੇ ਵਿੱਚ ਆਈ ਬੱਚਿਆਂ ਦੀਆਂ ਫੋਟੋਆਂ ਲੱਗਦੀਆਂ ਅਤੇ ਜਦੋਂ ਉਹ ਟੀਚਰ ਅਖਬਾਰ ਪੜ੍ਹਦਾ ਅਤੇ ਉਹ ਵੇਖਦਾ ਕਿ 10ਵੀਂ ਦੇ ਨਤੀਜਿਆਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਫਸਟ ਆਉਣ ਵਾਲੀ ਰਾਜਵੀਰ, ਅਤੇ ਉਹ ਵੇਖਦਾ ਵੀ ਇਹਦਾ ਮਤਲਬ ਕੁੜੀ ਤਾਂ ਸਿਆਣੀ ਆ। ਫੋਟੋ ਵੇਖਦਾ ਉਹ ਵੀ ਇਹ ਉਹੀ ਰਾਜਵੀਰ ਤਾਂ ਨਹੀਂ। ਚਲੋ ਉਹਨੂੰ ਉਹ ਫਿਰ ਫੋਨ ਕਰਦਾ, ਨੰਬਰ ਉਹਨੇ ਸੇਵ ਕਰ ਰੱਖਿਆ ਸੀ। ਤਾਂ ਅੱਗੋਂ ਰਾਜਵੀਰ ਦੀ ਮੰਮੀ ਫਿਰ ਫੋਨ ਚੁੱਕਦੀ ਆ ਅਤੇ ਉਹ ਕਹਿੰਦਾ ਕਿ ਕੀ ਮੈਂ ਰਾਜਵੀਰ ਉਸੇ ਰਾਜਵੀਰ ਦਾ ਨੰਬਰ ਆ ਨਾ ਇਹ, ਜਿਹੜੀ ਮੈਰਿਟ ਦੇ ਵਿੱਚ ਆਈ ਆ। ਤਾਂ ਉਹਦੀ ਮਾਂ ਕਹਿੰਦੀ ਕਿ ਮੈਰਿਟ ਕੀ ਹੁੰਦਾ? ਤਾਂ ਉਹ ਅਧਿਆਪਕ ਦੱਸਦਾ ਕਿ ਤੁਹਾਡੀ ਬੇਟੀ ਰਾਜਵੀਰ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਈ ਆ। ਉਹ ਕਹਿੰਦੀ, ਫਿਰ ਅਸੀਂ ਕੀ ਕਰੀਏ, ਸਾਨੂੰ ਕੀ ਫਾਇਦਾ? ਉਹ ਕਹਿੰਦਾ ਵੀ ਤੁਸੀਂ ਇਹ ਕਿਉਂ ਕਹਿ ਰਹੇ ਹੋ? ਉਹ ਕਹਿੰਦਾ ਕਿ ਚਲੋ ਮੈਨੂੰ ਆਪਣਾ ਐਡਰੈਸ ਦੱਸੋ। ਉਹ ਕਹਿੰਦੀ ਕਿ ਤੁਸੀਂ ਸਾਡਾ ਐਡਰੈਸ ਲੈ ਕੇ ਕੀ ਕਰਨਾ? ਉਹ ਕਹਿੰਦਾ ਕਿ ਨਹੀਂ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਉਹ ਕਹਿੰਦੀ ਕਿ ਨਹੀਂ, ਤੁਹਾਨੂੰ ਆਗਿਆ ਨਹੀਂ ਮਿਲੂਗੀ। ਪਰ ਉਹਦੀਆਂ ਜ਼ਿਆਦਾ ਮਿੰਨਤਾਂ ਕਰਦਾ ਅਤੇ ਉਹ ਦੱਸਦੀ ਹੈ ਕਿ ਤੁਸੀਂ ਸਾਡੇ ਘਰ ਕੀ ਲੈਣ ਆਉਂਗੇ, ਅਸੀਂ ਤਾਂ ਪੰਜਾਬ ਦੇ ਬਹੁਤ ਹੀ ਪਛੜੇ ਜਿਹੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਹਾਂ। ਪਰ ਫਿਰ ਵੀ ਉਹ ਐਡਰੈਸ ਲੈ ਲੈਂਦਾ। ਐਡਰੈਸ ਲੈ ਕੇ ਅਗਲੇ ਦਿਨ ਉਹ ਰਾਜਵੀਰ ਦੇ ਪਿੰਡ ਜਾਂਦਾ। ਰਾਜਵੀਰ ਦੇ ਪਿੰਡ ਜਾ ਕੇ ਚਲੋ ਉਹ ਉਹਦਾ ਨਾਮ ਪੁੱਛਦਾ ਹੈ ਨਾ। ਪਿੰਡ ਦੇ ਵਿੱਚ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਰਾਜਵੀਰ ਫਸਟ ਆਈ ਆ, ਕਿਉਂਕਿ ਉਹ ਪਛੜਿਆ ਪਿੰਡ ਹੁੰਦਾ, ਉਹਦੇ ਵਿੱਚ ਕੋਈ ਇੰਟਰਨੈਟ ਦੀ ਸਹੂਲਤ ਨਹੀਂ ਹੁੰਦੀ, ਕੋਈ ਅਖਬਾਰ ਨਹੀਂ ਆਉਂਦਾ ਹੁੰਦਾ ਅਤੇ ਉਹ ਅਖਬਾਰ ਨਾਲ ਲੈ ਕੇ ਆਇਆ ਹੁੰਦਾ। ਚਲੋ ਲੋਕ ਉਹਨੂੰ ਪੁੱਛਦੇ ਆ ਵੀ ਤੂੰ ਕੌਣ ਆ, ਕਿਵੇਂ ਆਇਆ, ਅਤੇ ਉਹ ਦੱਸਦਾ ਕਿ ਮੈਂ ਉਹਦਾ ਟੀਚਰ ਆ, ਆਹ ਦੇਖੋ ਉਹ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਈ ਆ। ਚਲੋ ਲੋਕਾਂ ਨੂੰ ਚਾਅ ਚੜ੍ਹ ਜਾਂਦਾ। ਦੋ ਚਾਰ ਜਣੇ ਉਹਦੇ ਨਾਲ ਜਾਂਦੇ ਆ ਅਧਿਆਪਕ ਦੇ ਅਤੇ ਉਹਨੂੰ ਉਹਨਾਂ ਦੇ ਘਰ ਛੱਡ ਆਉਂਦੇ ਆ। ਜਦੋਂ ਉਹ ਦਰਵਾਜ਼ਾ ਖੋਲ੍ਹਦਾ, ਟੁੱਟਿਆ ਜਿਹਾ ਦਰਵਾਜ਼ਾ ਹੁੰਦਾ ਅਤੇ ਅੱਗੋਂ ਬਹੁਤ ਹੀ ਖਸਤਾ ਹਾਲਤ ਘਰ ਹੁੰਦਾ ਅਤੇ ਜਿਹੜੀ ਰਾਜਵੀਰ ਹੁੰਦੀ ਆ ਉਹ ਭਾਂਡੇ ਮਾਂਜ ਰਹੀ ਹੁੰਦੀ ਆ। ਦੋ ਕੁੜੀਆਂ ਹੋਰ ਬੈਠੀਆਂ ਹੁੰਦੀਆਂ, ਇੱਕ ਛੋਟੀ ਜਿਹੀ ਹੁੰਦੀ ਆ ਉਹ ਖੇਡ ਰਹੀ ਹੁੰਦੀ ਆ, ਇੱਕ ਕੋਈ ਬੈਠੀ ਹੋਰ ਕੰਮ ਕਰ ਰਹੀ ਹੁੰਦੀ ਆ। ਚਲੋ ਉਹ ਅੰਦਰ ਜਾਂਦਾ ਅਤੇ ਉਹ ਪੁੱਛਦਾ ਕਿ ਕੋਈ ਘਰ ਹੈ? ਅਤੇ ਜਿਹੜੀ ਰਾਜਵੀਰ ਆ ਉਹ ਕਹਿੰਦੀ ਕਿ ਅੰਕਲ, ਸਾਡੇ ਘਰ ਕੋਈ ਨਹੀਂ। ਉਹ ਕਹਿੰਦਾ ਕਿ ਕੀ ਇਹ ਰਾਜਵੀਰ ਦਾ ਹੀ ਘਰ ਆ? ਕਹਿੰਦੀ, ਹਾਂਜੀ, ਤੁਸੀਂ ਕੌਣ? ਉਹ ਕਹਿੰਦਾ ਕਿ ਰਾਜਵੀਰ ਪੁੱਤਰ, ਤੁਸੀਂ ਪੂਰੇ ਪੰਜਾਬ ਦੇ ਵਿੱਚੋਂ ਫਸਟ ਆਏ ਹੋ, ਤੁਹਾਨੂੰ ਪਤਾ? ਕਹਿੰਦੀ, ਨਹੀਂ ਸਰ, ਮੈਨੂੰ ਨਹੀਂ ਪਤਾ, ਤੁਸੀਂ ਕੌਣ ਹੋ? ਉਹ ਕਹਿੰਦਾ, ਮੈਂ ਉਹੀ ਸਰ ਹਾਂ ਜਿਹਨੇ ਤੇਰਾ ਪੇਪਰ ਚੈੱਕ ਕੀਤਾ ਸੀ ਅਤੇ ਤੂੰ ਆਪਣਾ ਫੋਨ ਨੰਬਰ ਦੇ ਕੇ ਆਈ ਸੀ। ਚਲ ਉਹ ਡਰ ਜਾਂਦੀ ਹੈ ਅਤੇ ਉਹ ਕਹਿੰਦੀ ਕਿ ਸਰ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਉਹ ਕਹਿੰਦਾ, ਨਹੀਂ ਪੁੱਤਰ, ਤੇਰੇ ਤੋਂ ਗਲਤੀ ਨਹੀਂ ਹੋਈ, ਕੋਈ ਗੱਲ ਨਹੀਂ, ਤੂੰ ਬਹੁਤ ਹੁਸ਼ਿਆਰ ਆ ਪੜ੍ਹਾਈ ਦੇ ਵਿੱਚ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਤੂੰ ਨੋਟ ਕਿਉਂ ਲਿਖਿਆ, ਮੈਨੂੰ ਇਸ ਗੱਲ ਨੇ ਹੈਰਾਨ ਪਰੇਸ਼ਾਨ ਕਰ ਛੱਡਿਆ। ਅਤੇ ਫਿਰ ਉਹ ਕਹਿੰਦੀ ਹੈ ਕਿ ਸਰ, ਅਸਲ ਦੇ ਵਿੱਚ ਮੈਂ ਨੋਟ ਕਿਉਂ ਲਿਖਿਆ ਸੀ, ਮੈਂ ਚਾਹੁੰਦੀ ਸੀ ਕਿ ਮੇਰੇ ਨੰਬਰ ਬਹੁਤ ਜ਼ਿਆਦਾ ਆਉਣ। ਸਾਡੇ ਘਰ ਦੀ ਹਾਲਤ ਤੁਸੀਂ ਵੇਖ ਹੀ ਸਕਦੇ ਹੋ, ਮੇਰੇ ਪਾਪਾ ਦੀ ਮੌਤ ਹੋਈ ਆ, ਮੇਰੀ ਵਿਧਵਾ ਮਾਂ ਨੇ ਸਾਨੂੰ ਮਸਾਂ ਪਾਲਿਆ ਅਤੇ ਮੇਰੀ ਮਾਂ ਜਿਹੜੀ ਉਹ ਮੇਰਾ ਵਿਆਹ ਕਰਨਾ ਚਾਹੁੰਦੀ ਆ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਪੜ੍ਹਨਾ ਚਾਹੁੰਦੀ ਆ, ਪਰ ਮੇਰੀ ਮਾਂ ਕਹਿੰਦੀ ਆ ਕਿ ਮੇਰੇ ਕੋਲ ਖਰਚੇ ਲਈ ਪੈਸੇ ਨਹੀਂ ਹੈਗੇ ਅਤੇ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਆ। ਵੈਸੇ ਵੀ ਸਾਡੇ ਪਿੰਡ ਦੇ ਵਿੱਚੋਂ ਕੁੜੀਆਂ ਕਦੇ ਕੋਈ ਬਾਹਰ ਨਹੀਂ ਪੜ੍ਹੀਆਂ, ਮੇਰੀ ਮਾਂ ਨਹੀਂ ਚਾਹੁੰਦੀ ਕਿ ਮੈਂ ਪੜ੍ਹਾਂ, ਨਾ ਹੀ ਮੇਰੀ ਮਾਂ ਖਰਚਾ ਕਰ ਸਕਦੀ ਹੈ ਅਤੇ ਮੇਰੀ ਮਾਂ ਚਾਹੁੰਦੀ ਵੀ ਨਹੀਂ। ਇਸੇ ਲਈ ਮੈਂ ਲਿਖਿਆ ਸੀ ਕਿ ਜੇ ਮੇਰੇ ਨੰਬਰ ਵਧੀਆ ਹੋਣਗੇ ਤਾਂ ਸ਼ਾਇਦ ਮੈਂ ਅੱਗੇ ਪੜ੍ਹ ਸਕਦੀ ਹਾਂ। ਉਹ ਕਹਿੰਦਾ ਕਿ ਤੇਰੇ ਮੰਮਾ ਕਿੱਥੇ ਨੇ? ਕਹਿੰਦੀ ਕਿ ਉਹ ਤਾਂ ਦਿਹਾੜੀ ਮਜ਼ਦੂਰੀ ਕਰਨ ਗਏ ਆ। ਉਹ ਕਹਿੰਦਾ ਕਿ ਚੱਲ ਕੋਈ ਗੱਲ ਨਹੀਂ, ਕਦੋਂ ਕੁ ਆਉਣਗੇ? ਉਹ ਕਹਿੰਦੀ ਕਿ ਆਉਣਗੇ ਤਾਂ ਸ਼ਾਮ ਨੂੰ, ਪਰ ਜੇ ਤੁਸੀਂ ਕਹੋ ਤਾਂ ਮੈਂ ਉਹਨਾਂ ਨੂੰ ਬੁਲਾ ਲਿਆਉਣੀ ਆ, ਉਹ ਸਾਡੇ ਪਿੰਡ 'ਚ ਹੀ ਖੇਤਾਂ 'ਚ ਹੀ ਗਏ ਆ।
ਚਲ ਉਹ ਨਾ ਬਹਿ ਜਾਂਦਾ ਟੁੱਟੀ ਜਿਹੀ ਮੰਜੀ 'ਤੇ ਅਤੇ ਰਾਜਵੀਰ ਆ ਜਿਹੜੀ ਆਪਣੀ ਮੰਮੀ ਨੂੰ ਬੁਲਾਉਣ ਚਲੀ ਜਾਂਦੀ ਆ ਅਤੇ ਅੱਧੇ ਕੁ ਘੰਟੇ ਦੇ ਵਿੱਚ ਹੀ ਰਾਜਵੀਰ ਵਾਪਸ ਆ ਜਾਂਦੀ ਆ ਆਪਣੀ ਮਾਂ ਨੂੰ ਲੈ ਕੇ। ਚਲੋ ਉਹਦੀ ਮਾਂ ਵੀ ਹੈਰਾਨ ਜਿਹੀ ਹੋ ਜਾਂਦੀ ਆ ਵੀ ਪੜ੍ਹਿਆ ਲਿਖਿਆ ਜਿਹਾ ਕੌਣ ਬੈਠਾ ਸਾਡੇ ਘਰੇ। ਆ ਕੇ ਉਹ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਅਤੇ ਰਾਜਵੀਰ ਦਾ ਜੋ ਉਹ ਅਧਿਆਪਕ ਹੈ, ਉਹ ਉਹਦੀ ਮੰਮੀ ਨੂੰ ਵਧਾਈ ਦਿੰਦਾ ਅਤੇ ਉਹਦੀ ਮੰਮੀ ਕਹਿੰਦੀ, ਹਾਂਜੀ, ਤੁਸੀਂ ਕਿਵੇਂ ਆਏ ਹੋ? ਉਹ ਕਹਿੰਦਾ ਕਿ ਮੈਂ ਤਾਂ ਇਸ ਕਰਕੇ ਆਇਆ ਕਿ ਮੈਂ ਚਾਹੁੰਦਾ ਤੁਹਾਡੀ ਕੁੜੀ ਵਧੀਆ ਪੜ੍ਹੇ, ਤੁਹਾਡੀ ਕੁੜੀ ਵਧੀਆ ਪੜ੍ਹ ਸਕਦੀ ਆ, ਵਧੀਆ ਨੰਬਰ ਲੈ ਸਕਦੀ ਆ। ਤੁਸੀਂ ਆਪਣੀ ਕੁੜੀ ਨੂੰ ਹੁਣ ਕੀ ਕਰਾਉਣ ਦਾ ਸੋਚਿਆ? ਅਤੇ ਉਹਦੀ ਮਾਂ ਕਹਿੰਦੀ ਕਿ ਭਾਈ ਸਾਹਿਬ, ਮੈਂ ਆਪਣੀ ਕੁੜੀ ਦਾ ਵਿਆਹ ਕਰਨਾ। ਉਹ ਕਹਿੰਦਾ ਵੀ ਤੁਸੀਂ ਆਪਣੀ ਕੁੜੀ ਨਾਲ ਧੱਕਾ ਕਰ ਰਹੇ ਹੋ। ਉਹ ਕਹਿੰਦੀ, ਮੇਰੀ ਕੁੜੀ ਆ, ਮੈਂ ਵਿਧਵਾ ਔਰਤ ਆ, ਮੈਂ ਮਸਾਂ ਪਾਲੀ ਆ ਅਤੇ ਮੈਂ ਵੇਖਣਾ ਵੀ ਮੈਂ ਕੀ ਕਰਨਾ, ਵੀ ਤੁਸੀਂ ਕੌਣ ਹੁੰਦੇ ਹੋ ਸਾਡੇ ਪਰਿਵਾਰਕ ਮਸਲੇ ਦੇ ਵਿੱਚ ਹੈ ਨਾ ਦਖਲ ਅੰਦਾਜ਼ੀ ਕਰਨ ਵਾਲੇ। ਉਹ ਕਹਿੰਦਾ, ਨਹੀਂ, ਮੈਂ ਚਾਹੁੰਦਾ ਕਿ ਤੁਹਾਡੀ ਕੁੜੀ ਪੜ੍ਹੇ ਲਿਖੇ, ਉਹਨੂੰ ਮੌਕਾ ਮਿਲੇ। ਉਹ ਕਹਿੰਦੀ, ਸਾਡੇ ਪਿੰਡ 'ਚੋਂ ਕਦੇ ਕੋਈ ਕੁੜੀ ਨਹੀਂ ਪੜ੍ਹੀ, ਨਾਲੇ ਮੇਰੇ ਕੋਲੇ ਪੜ੍ਹਾਈ ਵਾਸਤੇ ਖਰਚਾ ਹੈ ਨਹੀਂ। ਉਹ ਕਹਿੰਦਾ ਕਿ ਤੁਹਾਡੀ ਕੁੜੀ ਬਹੁਤ ਲਾਇਕ ਆ, ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਤੁਸੀਂ ਇੱਦਾਂ ਕਰੋ, ਜੇ ਤੁਹਾਡੇ ਕੋਲ ਖਰਚਾ ਹੈ ਨਹੀਂ, ਖਰਚਾ ਮੈਂ ਕਰੂੰ। ਮੇਰੇ ਦੋ ਬੇਟੇ ਆ, ਦੋਨੋਂ ਬੇਟੇ ਵਧੀਆ ਪੜ੍ਹਦੇ ਆ, ਵਧੀਆ ਮੇਰੇ ਘਰ ਵਾਲੀ ਕਮਾਉਂਦੀ ਆ, ਅਸੀਂ ਦੋਨੋਂ ਤਨਖਾਹ ਸਾਡੀ ਆਉਂਦੀ ਆ। ਲੈ ਸਾਡੇ ਬੇਟੀ ਹੁੰਦੀ ਫਿਰ ਵੀ ਅਸੀਂ ਪੜ੍ਹਾਉਂਦੇ। ਮੇਰੇ ਕਹਿਣ 'ਤੇ ਤੁਸੀਂ ਇਹਨੂੰ ਸ਼ਹਿਰ ਪੜ੍ਹਨ ਲਾ ਦਿਓ। ਉਹ ਕਹਿੰਦੀ ਕਿ ਜੇ ਮੈਂ ਇਹਨੂੰ ਸ਼ਹਿਰ ਪੜ੍ਹਨ ਭੇਜਤਾ ਅਤੇ ਕੋਈ ਗਲਤੀ ਕਰ ਗਈ, ਫਿਰ ਕੌਣ ਜ਼ਿੰਮੇਵਾਰ ਹੋਊ? ਪਿੰਡ ਦੇ ਲੋਕਾਂ ਨੇ ਮੇਰਾ ਜੀਣਾ ਦੁੱਭਰ ਕਰ ਦੇਣਾ ਵੀ ਮੈਂ ਤਾਂ ਮਸਾਂ ਹੈ ਨਾ ਆਪਦਾ ਰੰਡੇਪਾ ਕੱਟਿਆ, ਵੀ ਲੋਕਾਂ ਨੇ ਤਾਂ ਮੈਨੂੰ ਨਹੀਂ ਛੱਡਿਆ। ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਹਨੂੰ ਹੋਸਟਲ ਦੇ ਵਿੱਚ ਛੱਡੂੰਗਾ। ਚਲ ਉਹਨਾਂ ਨੂੰ ਮਜਬੂਰ ਕਰ ਦਿੰਦਾ ਉਹਦੀ ਮਾਂ ਨੂੰ ਕਿ ਉਹਨੂੰ ਕਹਿੰਦਾ ਵੀ ਨਹੀਂ, ਤੁਸੀਂ ਇਹਨੂੰ ਪੜ੍ਹਨ ਲਾਓ। ਅਤੇ ਉਹਦੀ ਮਾਂ ਕਹਿੰਦੀ ਕਿ ਚਲੋ ਤੁਹਾਡੀ ਮਰਜ਼ੀ ਆ। ਰਾਜਵੀਰ ਆ ਜਿਹੜੀ ਖੁਸ਼ ਹੋ ਜਾਂਦੀ ਆ ਅਤੇ ਉਹ ਕਹਿੰਦਾ ਕਿ ਤੁਸੀਂ ਇਹਦੀ ਤਿਆਰੀ ਕਰੋ ਜਾਣ ਦੀ, ਵੀ ਮੈਂ ਆਪਣੇ ਘਰ ਵਾਲੀ ਨੂੰ ਲੈ ਕੇ ਆਊਂਗਾ। ਅਤੇ 2-4 ਦਿਨਾਂ ਬਾਅਦ ਉਹੀ ਅਧਿਆਪਕ ਆਪਣੇ ਘਰ ਵਾਲੀ ਨੂੰ ਲੈ ਕੇ ਆਉਂਦਾ, ਗੱਡੀ 'ਤੇ ਆਉਂਦਾ ਅਤੇ ਉਹ ਰਾਜਵੀਰ ਨੂੰ ਆਪਣੇ ਨਾਲ ਲੈ ਜਾਂਦੇ ਆ, ਕਿਉਂਕਿ ਜਿਹੜਾ ਉਹ ਟੀਚਰ ਸੀ ਜਿਹਦਾ ਨਾਮ ਰੌਸ਼ਨ ਸਿੰਘ ਸੀ, ਉਹਦੀ ਪਤਨੀ ਵੀ ਬਹੁਤ ਵਧੀਆ ਅਧਿਆਪਕ ਸੀ, ਵਧੀਆ ਜੋਬ ਸੀ ਦੋਨਾਂ ਦੀ ਅਤੇ ਵਧੀਆ ਸੋਚ ਦੇ ਮਾਲਕ ਸੀ। ਚਲੋ ਉਹ ਰਾਜਵੀਰ ਨੂੰ ਹੋਸਟਲ ਦੇ ਵਿੱਚ ਪਾ ਦਿੰਦੇ ਆ ਅਤੇ ਰਾਜਵੀਰ ਪਲੱਸ 2 ਦੇ ਵਿੱਚੋਂ ਫਿਰ ਪੰਜਾਬ ਦੇ ਵਿੱਚੋਂ ਫਸਟ ਆਉਂਦੀ ਆ। ਉਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਸਾਡੀ ਜੋ ਅਸੀਂ ਹੈ ਨਾ ਹਿੰਮਤ ਕੀਤੀ, ਉਹਦੇ ਕਰਕੇ ਹੈ ਨਾ ਵੀ ਰਾਜਵੀਰ ਦੀ ਜ਼ਿੰਦਗੀ ਸ਼ਾਇਦ ਸੰਵਰ ਜਾਵੇ। ਚਲੋ ਉਸ ਤੋਂ ਬਾਅਦ ਭਾਈ ਉਹ ਨਾ ਪਲੱਸ 2 ਦੇ ਵਿੱਚੋਂ ਫਿਰ ਫਸਟ ਆਉਂਦੀ ਆ ਅਤੇ ਅੱਗੇ ਉਹਨੂੰ UPSC ਦੀ ਤਿਆਰੀ ਕਰਨ ਲਾ ਦਿੰਦੇ ਆ। UPSC ਦੀ ਤਿਆਰੀ ਕਰਦੇ ਆ ਅਤੇ 3 ਸਾਲਾਂ ਦੇ ਵਿੱਚ UPSC ਦੀ ਵਧੀਆ ਤਿਆਰੀ ਕਰ ਲੈਂਦੀ ਆ ਅਤੇ IAS officer ਬਣ ਜਾਂਦੀ ਆ। ਟ੍ਰੇਨਿੰਗ ਉਹਦੀ ਲੱਗਦੀ ਆ ਅਤੇ ਜਦੋਂ ਉਹ IAS officer ਬਣਦੀ ਆ ਤਾਂ ਇੱਕ ਸਰਕਾਰੀ ਗੱਡੀ 'ਤੇ ਹੋਰ ਕਈ ਸਿਕਿਉਰਿਟੀ ਗਾਰਡ ਉਹਦੇ ਨਾਲ ਪਿੰਡ ਆਉਂਦੇ ਆ ਅਤੇ ਉਹ ਆਪਣੇ ਉਹਨਾਂ ਦੋਨਾਂ ਅਧਿਆਪਕਾਂ ਨੂੰ ਨਾਲ ਲੈ ਕੇ ਪਿੰਡ ਆਉਂਦੀ ਆ। ਪਿੰਡ ਦੇ ਲੋਕ ਆ ਜਿਹੜੇ ਗੱਡੀ ਦੇ ਪਿੱਛੇ ਪਿੱਛੇ ਤੁਰਦੇ ਆ, ਢੋਲ ਦੇ ਨਾਲ ਉਹਦਾ ਸਵਾਗਤ ਕੀਤਾ ਜਾਂਦਾ ਅਤੇ ਰਾਜਵੀਰ ਦੀ ਮਾਂ ਜਿਹੜੀ ਉਹ ਪੂਰੇ ਫਖਰ ਦੇ ਨਾਲ ਕਹਿ ਰਹੀ ਹੁੰਦੀ ਆ ਵੀ ਇਹ ਮੇਰੀ ਧੀ ਆ।
ਤੇ ਚਲੋ ਜਦੋਂ ਉਹ ਘਰ ਆਉਂਦੀ ਆ ਤੇ ਰਾਜਵੀਰ ਦੀ ਮਾਂ ਦੋਨਾਂ ਟੀਚਰਸ ਦਾ ਧੰਨਵਾਦ ਕਰਦੀ ਆ ਤੇ ਆਪਣੀ ਬੇਟੀ ਨੂੰ ਗਲ ਨਾਲ ਲਾਉਂਦੀ ਆ। ਤੇ ਉਸ ਤੋਂ ਬਾਅਦ ਰਾਜਵੀਰ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਹੁਣ ਤੇਰੀ ਗਰੀਬੀ ਕੱਟੀ ਗਈ ਆ, ਮੇਰੀ ਟ੍ਰੇਨਿੰਗ ਲੱਗੀ ਆ ਦਿੱਲੀ ਦੇ ਵਿੱਚ ਤੇ ਉੱਥੇ ਹੀ ਮੈਨੂੰ ਇੱਕ ਮਕਾਨ ਮਿਲਿਆ, ਆਪਾਂ ਸਾਰੇ ਉੱਥੇ ਰਵਾਂਗੇ। ਰਾਜਵੀਰ ਆਪਣੀਆਂ ਛੋਟੀਆਂ ਭੈਣਾਂ ਤੇ ਆਪਣੀ ਮਾਂ ਨੂੰ ਨਾਲ ਲੈ ਕੇ ਦਿੱਲੀ ਸ਼ਿਫਟ ਹੋ ਜਾਂਦੀ ਆ। ਉਹਦੀ ਟ੍ਰੇਨਿੰਗ ਚੱਲਦੀ ਆ। ਟ੍ਰੇਨਿੰਗ ਦੇ ਦੌਰਾਨ ਵੀ ਉਹਨੂੰ ਕੁਛ ਕੁ ਸੈਲਰੀ ਆ ਜਿਹੜੀ ਮਿਲਦੀ ਆ ਤੇ ਉਹਦੀ ਮਾਂ ਜਿਹੜੀ ਘਰ ਦੇ ਵਿੱਚ ਰਹਿੰਦੀ ਆ, ਉਹ ਆਪਣੀਆਂ ਦੋਨਾਂ ਭੈਣਾਂ ਨੂੰ ਉੱਥੇ ਹੀ ਪੜ੍ਹਨ ਲਾ ਦਿੰਦੀ ਆ। ਇੱਕ ਸਾਲ ਦੀ ਉਹਦੀ ਟ੍ਰੇਨਿੰਗ ਹੁੰਦੀ ਆ ਤੇ ਇੱਕ ਸਾਲ ਤੋਂ ਬਾਅਦ ਉਹ ਫਿਰ ਆ ਕੇ ਮਤਲਬ ਚੰਡੀਗੜ੍ਹ ਸ਼ਿਫਟ ਹੋ ਜਾਂਦੀ ਆ। ਚੰਡੀਗੜ੍ਹ ਹੀ ਉਹਨੇ ਪੜ੍ਹਾਈ ਕੀਤੀ ਸੀ। ਉਸ ਤੋਂ ਬਾਅਦ ਉਹ ਕੁਛ ਪੈਸੇ ਆ ਜਿਹੜੇ ਆਪਣੀ ਤਨਖਾਹ ਦੇ ਵਿੱਚੋਂ ਜੋੜਦੀ ਆ ਤੇ ਪੈਸੇ ਇਕੱਠੇ ਕਰਕੇ ਆਪਣੀ ਮਾਂ ਨੂੰ ਲੈ ਕੇ ਫਿਰ ਉਹ ਉਸ ਟੀਚਰ ਦੇ ਘਰ ਜਾਂਦੀ ਆ ਜਿਹਨੇ ਉਹਨੂੰ ਪੜ੍ਹਾਇਆ ਸੀ। ਉਹਨੂੰ ਕਹਿੰਦੀ ਆ ਕਿ ਵੀ ਮੈਂ ਤੁਹਾਡਾ ਕਰਜ਼ ਵੈਸੇ ਤਾਂ ਨਹੀਂ ਉਤਾਰ ਸਕਦੀ, ਪਰ ਹੁਣ ਮੈਂ ਇੰਨੀ ਕੁ ਜੋਗੀ ਹੋ ਗਈ ਵੀ ਜਿਹੜਾ ਤੁਸੀਂ ਮੇਰੀ ਪੜ੍ਹਾਈ 'ਤੇ ਖਰਚਾ ਕੀਤਾ, ਮੈਂ ਉਹ ਵਾਪਸ ਕਰਨ ਆਈ ਹਾਂ। ਤਾਂ ਉਹਦੇ ਉਹ ਦੋਨੋਂ ਟੀਚਰ ਆ ਜਿਹੜੇ ਉਹਨੂੰ ਗਲ ਨਾਲ ਲਾਉਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਨਹੀਂ, ਅਸੀਂ ਤੇਰੇ 'ਤੇ ਖਰਚਾ ਇਸ ਕਰਕੇ ਨਹੀਂ ਕੀਤਾ ਸੀ ਕਿ ਤੂੰ ਸਾਨੂੰ ਵਾਪਸ ਕਰੇ, ਸਾਡਾ ਖਰਚਾ ਤਾਂ ਵਸੂਲ ਹੋ ਗਿਆ। ਸਾਡਾ ਜੋ ਖਰਚਾ ਹੋਇਆ, ਤੂੰ ਇੰਨਾ ਵੱਡਾ ਨਾਮ ਰੌਸ਼ਨ ਕੀਤਾ, ਅਖਬਾਰਾਂ ਦੇ ਵਿੱਚ, ਸੁਰਖੀਆਂ ਦੇ ਵਿੱਚ, ਮੀਡੀਆ ਦੇ ਵਿੱਚ ਇਹ ਗੱਲ ਆਈ ਆ ਵੀ ਅਸੀਂ ਤੇਰੀ ਮਦਦ ਕੀਤੀ ਆ ਤੇ ਹੋਰ ਸਾਨੂੰ ਕੀ ਚਾਹੀਦਾ? ਸਾਡਾ ਸਿਰ ਫਖਰ ਨਾਲ ਉੱਚਾ ਹੋ ਗਿਆ ਵੀ ਸਾਨੂੰ ਪੈਸੇ ਨਹੀਂ ਚਾਹੀਦੇ। ਚਲੋ ਰਾਜਵੀਰ ਦੀ ਮੰਮੀ ਉਹਨਾਂ ਦਾ ਫਿਰ ਧੰਨਵਾਦ ਕਰਦੀ ਆ ਤੇ ਉਸ ਤੋਂ ਬਾਅਦ ਜਿਹੜੀ ਉਹ ਟੀਚਰ ਹੁੰਦੀ ਆ ਰੌਸ਼ਨ ਦੇ ਘਰ ਵਾਲੀ, ਉਹ ਰਾਜਵੀਰ ਦੀ ਮਾਂ ਨੂੰ ਕਹਿੰਦੀ ਆ ਕਿ ਜੇ ਤੁਸੀਂ ਸਾਡਾ ਕਰਜ਼ ਮੋੜਨਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਤੋਂ ਕੁਝ ਮੰਗਣਾ ਚਾਹੁੰਦੀ ਆ। ਇਹ ਗੱਲ ਸੁਣ ਕੇ ਰਾਜਵੀਰ ਦੀ ਮਾਂ ਜਿਹੜੀ ਉਹ ਥੋੜ੍ਹੀ ਜਿਹੀ ਉਦਾਸ ਜਿਹੀ ਹੋ ਜਾਂਦੀ ਆ ਵੀ ਹੁਣ ਪਤਾ ਨਹੀਂ ਕੀ ਮੰਗੂ। ਤੇ ਉਹ ਕਹਿੰਦੀ ਆ ਕਿ ਮੈਨੂੰ ਤੁਹਾਡੀ ਬੇਟੀ ਦਾ ਹੱਥ ਚਾਹੀਦਾ ਆਪਣੇ ਬੇਟੇ ਲਈ। ਮੈਂ ਤੁਹਾਡੀ ਬੇਟੀ ਨੂੰ ਆਪਣੀ ਨੂੰਹ, ਰਿਸ਼ਤੇ ਵਿੱਚ ਨੂੰਹ ਪਰ ਧੀ ਬਣਾ ਕੇ ਰੱਖਾਂਗੀ। ਮੈਂ ਇਹਨੂੰ ਆਪਣੇ ਪੁੱਤਰ ਦੀ ਵਾਈਫ ਬਣਾਉਣਾ ਚਾਹੁੰਦੀ ਹਾਂ। ਤੇ ਰਾਜਵੀਰ ਦੀ ਮਾਂ ਹੈਰਾਨ ਹੋ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਤੁਸੀਂ ਕਿੱਥੇ ਤੇ ਅਸੀਂ ਕਿੱਥੇ। ਤੇ ਉਹ ਕਹਿੰਦੀ ਹੈ ਕਿ ਨਹੀਂ ਭੈਣ ਜੀ, ਇਹ ਗੱਲ ਕਹਿ ਕੇ ਤਾਂ ਤੁਸੀਂ ਬਹੁਤ ਗਲਤ ਕਰ ਰਹੇ ਹੋ। ਹਰ ਇੱਕ ਇਨਸਾਨ ਆ ਜਿਹੜਾ ਉਹ ਆਪਣੀ ਮਿਹਨਤ ਦੇ ਬਲਬੂਤੇ ਤੇ ਉੱਪਰ ਜਾਂਦਾ ਤੇ ਅੱਜ ਤਾਂ ਤੇਰੀ ਧੀ ਮੇਰੇ ਮੁੰਡਿਆਂ ਨਾਲੋਂ ਤੇ ਮੇਰੇ ਨਾਲੋਂ ਉੱਚੀ ਪੋਸਟ ਤੇ ਆ, ਪਰ ਮੈਂ ਲਾਲਚ ਕਰਕੇ ਨਹੀਂ, ਮੈਂ ਇਹਦੇ ਸੰਸਕਾਰਾਂ ਕਰਕੇ ਇਹਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੀ ਆ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ। ਤੇ ਤੁਸੀਂ ਐਂ ਨਾ ਸੋਚਿਓ ਕਿ ਮੈਂ ਕਰਜ਼ ਵਸੂਲ ਰਹੀ ਹਾਂ। ਕਰਜ਼ ਤਾਂ ਜਿਹੜਾ ਮਤਲਬ ਅਸੀਂ ਕੋਈ ਕਰਜ਼ ਨਹੀਂ ਦਿੱਤਾ ਹੈਗਾ, ਇਹਦੀ ਮਿਹਨਤ ਸੀ, ਅਸੀਂ ਤਾਂ ਇੱਕ ਜਰੀਆ ਬਣੇ ਆ। ਤਾਂ ਰਾਜਵੀਰ ਦੀ ਮੰਮੀ ਆ ਜਿਹੜੀ ਉਹ ਰਾਜਵੀਰ ਵੱਲ ਵੇਖਦੀ ਆ ਤੇ ਰਾਜਵੀਰ ਨੀਵੀਂ ਪਾ ਲੈਂਦੀ ਆ। ਫਿਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਟੀਚਰ ਹੁੰਦਾ ਰੌਸ਼ਨ, ਉਹ ਕਹਿੰਦਾ ਕਿ ਭੈਣ ਜੀ, ਤੁਸੀਂ ਮੇਰੇ ਬੇਟੇ ਨੂੰ ਮਿਲਿਓ, ਜੋਬ ਕਰਦਾ ਉਹ ਵੀ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਰਾਜਵੀਰ ਨੂੰ ਆਪਾਂ ਉਹਦੇ ਨਾਲ ਮਿਲਾਵਾਂਗੇ। ਜੇ ਇੱਕ ਦੂਜੇ ਨੂੰ ਇਹ ਪਸੰਦ ਹੋਏ ਤਾਂ ਆਪਾਂ ਅੱਗੇ ਰਿਸ਼ਤਾ ਜਿਹੜਾ ਇਹਨੂੰ ਆਪਣੇ ਰਿਸ਼ਤੇ ਨੂੰ ਰਿਸ਼ਤੇਦਾਰੀ ਵਿੱਚ ਬਦਲਾਂਗੇ। ਚਲੋ ਫਿਰ 4-5 ਦਿਨ ਬਾਅਦ ਰੌਸ਼ਨ ਤੇ ਉਹਦੇ ਘਰ ਵਾਲੀ ਆਪਣੇ ਦੋਨਾਂ ਪੁੱਤਰਾਂ ਨੂੰ ਲੈ ਕੇ ਰਾਜਵੀਰ ਦੇ ਘਰ ਜਾਂਦੇ ਆ ਤੇ ਰਾਜਵੀਰ ਉਸ ਦਿਨ ਛੁੱਟੀ ਤੇ ਹੁੰਦੀ ਆ, ਕਿਉਂਕਿ ਉਹ ਫੋਨ ਕਰ ਦਿੰਦੇ ਆ। ਰਾਜਵੀਰ ਨੂੰ ਤੇ ਰੌਸ਼ਨ ਦੇ ਬੇਟੇ ਰਵੀ ਨੂੰ ਇੱਕ ਦੂਜੇ ਨਾਲ ਮਿਲਾਇਆ ਜਾਂਦਾ, ਗੱਲਬਾਤ ਕਰਦੇ ਆ ਤੇ ਦੋਨੋਂ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਆ ਤੇ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਦੋਨਾਂ ਦਾ ਰਿਸ਼ਤਾ ਹੋ ਜਾਂਦਾ। ਤੇ ਇੱਕ ਮਹੀਨੇ ਦੇ ਵਿੱਚ ਹੀ ਰਾਜਵੀਰ ਆ ਜਿਹੜੀ ਉਹ ਰੌਸ਼ਨ ਦੀ ਨੂੰਹ ਬਣ ਕੇ ਉਹਨਾਂ ਦੇ ਘਰ ਆਉਂਦੀ ਆ, ਰਵੀ ਦੀ ਪਤਨੀ ਬਣ ਕੇ। ਤੇ ਰਾਜਵੀਰ ਦੀਆਂ ਜਿਹੜੀਆਂ ਛੋਟੀਆਂ ਭੈਣਾਂ ਹੁੰਦੀਆਂ, ਉਹ ਵੀ ਵਧੀਆ ਪੜ੍ਹ ਰਹੀਆਂ ਹੁੰਦੀਆਂ ਤੇ ਰਾਜਵੀਰ ਦਾ ਇਹ ਸੁਪਨਾ ਹੁੰਦਾ ਕਿ ਇਹ ਵੀ ਵੱਡੇ ਅਹੁਦੇ ਤੇ ਬਿਰਾਜਮਾਨ ਹੋਣ। ਤੇ ਹੁਣ ਰਾਜਵੀਰ ਦੀ ਜੋ ਮਾਂ ਸੀ, ਉਹਦੀ ਜੋ ਗਰੀਬੀ ਸੀ ਉਹ ਕੱਟੀ ਗਈ ਸੀ ਤੇ ਰਾਜਵੀਰ ਨੇ ਵੀ ਆਪਣੇ ਮਾਂ ਦਾ ਦੇਖੋ ਨਾਮ ਰੌਸ਼ਨ ਕੀਤਾ, ਕਿਵੇਂ ਉਹਨੇ ਇੱਕ ਜਰੀਆ ਬਣਾਇਆ ਪੜ੍ਹਨ ਦੇ ਲਈ, ਕਿਵੇਂ ਉਹਨੇ ਇੱਕ ਜਰੀਆ ਬਣਾਇਆ। ਤੇ ਰਾਜਵੀਰ ਅੱਜ ਵੀ ਆਪਣੇ ਸੱਸ ਸਹੁਰੇ, ਜਾਣੀ ਕਿ ਆਪਣੇ ਟੀਚਰਸ ਤੇ ਤੇ ਆਪਣੀ ਮਾਂ ਤੇ ਬੜਾ ਮਾਣ ਮਹਿਸੂਸ ਕਰਦੀ ਆ ਤੇ ਉਹਨਾਂ ਦਾ ਧੰਨਵਾਦ ਕਰਦੀ ਆ। ਕਹਿੰਦੀ ਆ ਕਿ ਜੇ ਤੁਸੀਂ ਮਿਲੇ ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੀ। ਤੇ ਰਾਜਵੀਰ ਦੇ ਸੱਸ ਸਹੁਰਾ ਵੀ ਉਹਨੂੰ ਧੀਆਂ ਵਾਂਗੂ ਰੱਖਦੇ ਆ ਤੇ ਉਹਦਾ ਪਤੀ ਰਵੀ ਫਖਰ ਨਾਲ ਕਹਿੰਦਾ ਕਿ ਮੇਰੀ ਪਤਨੀ IAS officer ਆ। ਤੇ ਰਾਜਵੀਰ ਆਪਣੀ ਡਿਊਟੀ ਹੈ ਜਿਹੜੀ ਪੂਰੀ ਇਮਾਨਦਾਰੀ ਨਾਲ ਕਰਦੀ ਆ ਤੇ ਉਹ ਗਰੀਬ ਬੱਚਿਆਂ ਦੀ ਮਦਦ ਵੀ ਕਰਦੀ ਆ, ਜਿਹੜੇ ਕਿ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦੇ ਆ, ਪਰ ਉਹਨਾਂ ਦੀ ਆਰਥਿਕ ਹਾਲਤ ਆ ਜਿਹੜੀ ਉਹ ਉਹਨਾਂ ਨੂੰ ਮਤਲਬ ਆਗਿਆ ਨਹੀਂ ਦਿੰਦੀ ਹੁੰਦੀ ਅੱਗੇ ਪੜ੍ਹਨ ਲਈ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।